ਅੱਜ ਪ੍ਰੋਟੈਸਟ।
ਇਸ ਕਰਕੇ
ਐਕਚੁਅਲੀ ਬੜੇ ਦੁੱਖ ਦੀ ਗੱਲ ਆ ਕਿ ਪੂਰਾ ਦੇਸ਼ ਸੜਕਾਂ ਦੇ ਉੱਪਰ ਉਤਰਿਆ, ਚਾਹੇ ਉਹ
ਉਹ ਇਸ ਵੇਲੇ ਉਹ ਏਜੰਡਾ
ਬੀਤੇ ਦਿਨ ਹੀ ਹੁਸ਼ਿਆਰਪੁਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨਾਂ ਵੱਲੋਂ ਹੰਗਾਮਾ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ, ਕਿਸਾਨ ਜਥੇਬੰਦੀਆਂ ਨੁਮਾਇੰਦਿਆਂ ਨੇ ਅੰਬਰ ਹੋਟਲ ਦੇ ਬਾਹਰ ਆ ਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀ ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਵਿੱਚ ਬੈਠੀ ਬੀਜੇਪੀ ਦੀ ਸਰਕਾਰ ਕਿਸਾਨ ਵਿਰੋਧੀ ਹੈ। ਜਿੰਨੀ ਦੇਰ ਉਹ ਬਿੱਲ ਵਾਪਸ ਨਹੀਂ ਕਰਦੇ, ਉਨੀ ਦੇਰ ਪੰਜਾਬ ਦੇ ਵਿੱਚ ਬੀਜੇਪੀ ਦੀ ਕੋਈ ਵੀ ਪ੍ਰੈਸ ਕਾਨਫਰੰਸ ਜਾਂ ਰਾਜਨੀਤਿਕ ਪ੍ਰੋਗਰਾਮ ਨਹੀਂ ਕਰਨ ਦਿੱਤੇ ਜਾਣਗੇ। ਇਸੇ ਤਰ੍ਹਾਂ ਹੀ ਬੀਜੇਪੀ ਦੇ ਸੰਸਥਾਨਾਂ ਅਤੇ ਨੁਮਾਇੰਦਿਆਂ ਦਾ ਵਿਰੋਧ ਕੀਤਾ ਜਾਵੇਗਾ।
Punjab ਦੇ ਔਰ ਪੂਰੇ ਦੇਸ਼ ਦੇ ਕਿਸਾਨਾਂ ਦੇ ਖਿਲਾਫ ਮਾਰੂ ਬਿੱਲਾਂ ਦੀ ਗੱਲ ਹੋਵੇ, ਕਿਸਾਨ ਮਜ਼ਦੂਰ ਦੇ ਖਿਲਾਫ ਮਾਰੂ ਬਿੱਲਾਂ ਦੀ ਗੱਲ ਹੋਵੇ, ਚਾਹੇ ਉੱਤਰ ਪ੍ਰਦੇਸ਼ ਦੀ ਜ਼ਿਲ੍ਹਾ ਹਾਥਰਸ ਦੇ ਵਿੱਚ ਇੱਕ ਦਲਿਤ ਸਮਾਜ ਦੀ ਲੜਕੀ ਮਨੀਸ਼ਾ ਵਾਲਮੀਕੀ ਦੇ ਨਾਲ ਹੋਏ ਗੈਂਗ ਗੈਂਗਰੇਪ ਤੇ ਉਹਦੇ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਤੋੜ ਕੇ, ਜੀਭ ਕੱਟ ਕੇ ਉਹਦੇ ਕਤਲ ਦੀ ਗੱਲ ਹੋਵੇ, ਦੇਸ਼ ਸਾਰਾ ਜਿਹੜਾ ਆ ਇਸ ਵੇਲੇ ਸੜਕਾਂ ਤੇ ਆ।
ਇਹ ਕਿਸਾਨ ਮਾਰੂ
ਪਰ ਬੜੇ ਦੁੱਖ ਦੀ ਗੱਲ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਆਪਣੇ ਮੂੰਹ ਤੇ ਟੇਪ ਬੰਨੀ ਹੋਈ ਆ ਔਰ ਉਹ ਇੱਕ ਸ਼ਬਦ ਵੀ ਨਾ ਉਹ ਉਸ ਪਰਿਵਾਰ ਦੇ ਨਾਲ ਉਹਦੀ ਘਟਨਾ ਦੀ ਨਿੰਦਾ ਕਰਨ ਦੇ ਲਈ ਉਹਨਾਂ ਨੇ ਆਪਣਾ ਮੂੰਹ ਖੋਲ੍ਹਿਆ ਤੇ ਨਾ ਉਹ ਜਿਹੜਾ ਕਿਸਾਨ ਸੜਕਾਂ ਤੇ ਆਏ ਆ, ਨਾ ਉਹਨਾਂ ਦੀ ਉਹ ਸਮੱਸਿਆ ਨੂੰ ਹੱਲ ਕਰਨ ਦੇ ਲਈ ਆਏ ਆ। ਸੋ ਅਸੀਂ ਅੱਜ ਸਾਨੂੰ ਇਹ ਪਤਾ ਲੱਗਾ ਸੀਗਾ ਕਿਸਾਨ ਜਥੇਬੰਦੀਆਂ ਨੂੰ ਔਰ Sikh ਮੁਸਲਿਮ ਦਲਿਤ ਈਸਾਈ ਸਾਂਝਾ ਫਰੰਟ ਤੇ ਹੋਰ ਜਥੇਬੰਦੀਆਂ ਨੂੰ ਕਿ ਇੱਥੇ ਅੱਜ ਭਾਜਪਾ ਦੇ punjab ਪ੍ਰਧਾਨ ਅਸ਼ਵਨੀ ਸ਼ਰਮਾ ਤੇ ਕੇਂਦਰੀ ਭਾਜਪਾ ਦੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਇੱਥੇ ਪ੍ਰੈਸ ਕਾਨਫਰੰਸ ਕਰਨ ਆ ਰਹੇ ਨੇ। ਅਸੀਂ ਇਕੱਤੀ ਕਿਸਾਨ ਜਥੇਬੰਦੀਆਂ ਨੇ ਤੇ ਜਿਹਨਾਂ ਜਥੇਬੰਦੀ ਇਹਨਾਂ ਇਕੱਤੀ ਕਿਸਾਨ ਜਥੇਬੰਦੀਆਂ ਨੂੰ ਜਿਨ੍ਹਾਂ ਨੇ ਸਮਰਥਨ ਦਿੱਤਾ, ਉਹਨਾਂ ਜਥੇਬੰਦੀਆਂ ਨੇ ਪਹਿਲਾਂ ਹੀ ਇਹ ਫੈਸਲਾ ਕੀਤਾ ਹੋਇਆ ਕਿ ਜਦੋਂ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਉਦੋਂ ਤੱਕ ਇਸ ਇਸ punjab ਦੇ ਵਿੱਚ ਜਿਹੜਾ ਭਾਜਪਾ ਦੇ ਬਲਾਕ ਪੱਧਰ ਤੋਂ ਲੈ ਕੇ ਭਾਜਪਾ ਦੇ ਐਮਐਲਏ, ਐਮਪੀ ਤੇ ਕੇਂਦਰੀ ਮੰਤਰੀਆਂ ਦਾ ਘਿਰਾਓ ਕਰਾਂਗੇ। ਨਾ ਸਿਰਫ ਘਿਰਾਓ ਬਲਕਿ ਉਹਨਾਂ ਨੂੰ ਪਿੰਡਾਂ ਵਿੱਚ ਵੀ ਉਦੋਂ ਤੱਕ ਵੜਨ ਨਾ ਦਵਾਂ ਵੜਨ ਨਹੀਂ ਦਿੱਤਾ ਜਾਏਗਾ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਂਦੇ। ਸੋ ਇਸ ਕਰਕੇ ਅਸੀਂ ਅੱਜ ਇੱਥੇ ਜਿਹੜੀ ਇਹ ਪ੍ਰੈਸ ਕਾਨਫਰੰਸ ਆ, ਅਸੀਂ ਇਹਨੂੰ ਰੱਦ ਕਰਾਉਣ ਵਾਸਤੇ ਆਏ ਆ ਕਿ ਇਹ ਇੱਥੇ ਪ੍ਰੈਸ ਕਾਨਫਰੰਸ ਬੰਦ ਕਰਨ, ਕਿਉਂਕਿ ਕਿਸਾਨ ਜਿਹੜਾ ਇੰਨਾ ਮੂਰਖ ਨਹੀਂ ਆ, ਅਨਪੜ੍ਹ ਨਹੀਂ ਹੈਗਾ ਕਿ ਉਹਨੂੰ ਪਤਾ ਨਾ ਹੋਵੇ। ਇਹ ਕਹਿੰਦੇ ਅਸੀਂ ਕਿਸਾਨਾਂ ਨੂੰ ਸਮਝਾਵਾਂਗੇ। ਤੁਸੀਂ ਕਿਸਾਨਾਂ ਨੂੰ ਕੀ ਸਮਝਾਓਗੇ? ਤੁਸੀਂ ਕਦੀ ਆਪ ਖੇਤੀ ਨਹੀਂ ਕੀਤੀ, ਤੁਸੀਂ ਕਦੀ ਟਰੈਕਟਰ ਨਹੀਂ ਚਲਾਇਆ, ਤੁਸੀਂ ਕਦੀ ਹਲ ਨਹੀਂ ਚਲਾਇਆ, ਕਿਉਂਕਿ ਤੁਸੀਂ ਵਪਾਰੀਆਂ ਦੇ ਪਾਰਟੀ ਆ, ਤੁਸੀਂ ਕਾਰਪੋਰੇਟ ਦੇ ਨਾਲ ਸ਼ੇਕ ਹੈਂਡ ਕੀਤਾ ਹੋਇਆ, ਉਹਨਾਂ ਨਾਲ ਮਿਲੇ ਹੋਏ ਆ। ਸੋ ਕਿਸਾਨਾਂ ਨੂੰ ਤੁਹਾਡੀ ਸਲਾਹ ਦੀ ਲੋੜ ਨਹੀਂ ਹੈਗੀ।
ਇਸ ਕਰਕੇ ਮੇਰੀ ਇਹ ਬੇਨਤੀ ਆ ਕਿ ਜਿਹੜੇ ਬਿੱਲ ਨੇ ਉੱਥੇ ਜਾ ਕੇ ਦਿੱਲੀ ਗੱਲ ਕਰੋ ਮੋਦੀ ਸਾਹਿਬ ਨਾਲ। Punjab ਦੇ ਵਿੱਚ ਪ੍ਰੈਸ ਕਾਨਫਰੰਸਾਂ ਤੇ Punjab ਦੇ ਵਿੱਚ ਮੀਟਿੰਗਾਂ ਕਰਨ ਦੀ ਕੋਈ ਲੋੜ ਨਹੀਂ ਆ। ਜਾ ਕੇ ਮੋਦੀ ਸਾਹਿਬ ਨੂੰ ਕਹੋ ਕਿ ਜਿਹੜੇ ਕਾਲੇ ਕਾਨੂੰਨ ਆ ਵਾਪਸ ਲਓ ਤੇ ਹਾਥਰਸ ਯੂਪੀ ਦੇ ਵਿੱਚ ਜਿਹੜੀ ਦਲਿਤ ਸਮਾਜ ਦੀ ਲੜਕੀ ਆ ਮਨੀਸ਼ਾ, ਉਹਦੇ ਨਿਆਂ ਨੂੰ ਯਕੀਨੀ ਕਰੋ, ਉਹਦੇ ਪਰਿਵਾਰ ਨੂੰ ਸੁਰੱਖਿਆ ਪ੍ਰਦਾਨ ਕਰੋ।
ਇੱਥੇ ਜਿੰਨੀ ਦੇਰ ਚਲੇ ਤੱਕ ਤਾਂ ਆਏ ਨਹੀਂ ਗੇ, ਜਦੋਂ ਤੱਕ ਨਹੀਂ ਆਉਂਦੇ ਇੱਥੇ ਡਟੇ ਰਹੋਗੇ?
ਬਿਲਕੁਲ ਸਰ, ਆਪਾਂ ਇੱਥੇ ਤੇ ਧਰਨਾ ਲਗਾਤਾਰ ਲਾ ਰਹੇ, ਜਾਰੀ ਰੱਖਿਆ ਆ। ਇਹ ਸਾਡੀ ਜਿਹੜੀ ਭੈਣ ਮਨੀਸ਼ਾ ਵਾਲਮੀਕੀ ਯੂਪੀ ਦੇ ਵਿੱਚ ਉਹਦੀ ਜੀਭ ਕੱਟੀ ਗਈ ਆ, ਉਹਦੀ ਰੀੜ੍ਹ ਦੀ ਹੱਡੀ ਤੋੜੀ ਗਈ ਆ, ਦਸ ਦਿਨ ਹਸਪੀਟਲ ਦੇ ਵਿੱਚ ਰਹਿਣ ਦੇ ਬਾਅਦ ਉਹਦੀ ਮ੍ਰਿਤੂ ਹੋ ਗਈ ਆ। ਇੱਕ ਉਹਦੇ ਸਬੰਧ ਦੇ ਵਿੱਚ ਆਪਾਂ ਧਰਨਾ ਦੇ ਰਹੇ ਆ, ਦੂਜਾ ਕਿਸਾਨਾਂ ਦੇ ਹੱਕ ਦੇ ਵਿੱਚ। ਮੈਂ ਬੀਜੇਪੀ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਬਾਂਦਰ ਕੀ ਜਾਣੇ ਅਦਰਕ ਦਾ ਸਵਾਦ। ਜਦ ਇਹਨਾਂ ਨੂੰ ਪਤਾ ਜ਼ਮੀਨ ਕਦੀ ਭਾਜੀ ਨੇ ਖੇਤੀ ਨਹੀਂ ਕੀਤੀ ਕਦੀ ਇਹਨਾਂ ਨੇ, ਇਹ ਭਾਜੀ ਖੇਤੀ ਬਾਰੇ ਕਿੱਦਾਂ ਫੈਸਲਾ ਕਰ ਰਹੇ ਆ? ਜਦ ਕਿਸਾਨ ਕਹਿ ਰਹੇ ਸਾਨੂੰ ਇਹ ਫੈਸਲਾ ਮਨਜ਼ੂਰ ਨਹੀਂ ਹੈਗਾ, ਤੇ ਇਹ ਭਾਜੀ ਕਿਉਂ ਵੀ ਕਿਸਾਨਾਂ ਦੇ ਹੱਕ 'ਚ ਕਹਿ ਰਹੇ ਆ? ਜਾਂ ਕਿਸਾਨ ਕਹਿੰਦੇ ਨਹੀਂ ਚਾਹੀਦਾ, ਇਹਨੂੰ ਵਾਪਸ ਲੈਣਾ ਚਾਹੀਦਾ, ਲੈ ਲੈਣਾ ਚਾਹੀਦਾ ਭਾਜੀ।
ਕੇਂਦਰ ਦੀ ਮੋਦੀ ਸਰਕਾਰ, ਆਰਐਸਐਸ ਦੀ ਗੁੰਡਾਗਰਦੀ ਤੇ ਕਾਰਪੋਰੇਟ ਘਰਾਣਿਆਂ ਦੀ ਸ਼ਹਿ ਤੇ ਜੋ ਦੇਸ਼ 'ਚ ਵਰਤਾਰੇ ਵਰਤਾ ਰਹੀ ਆ, ਜੋ ਘਿਨਾਉਣੇ ਵਰਤਾਰੇ ਉਹਨਾਂ ਵੱਲੋਂ ਵਰਤਾਏ ਜਾ ਰਹੇ ਆ, ਉਹਦੇ ਵਿਰੋਧ 'ਚ ਪੂਰੇ ਦੇਸ਼ ਦਾ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਤੇ ਆਮ ਲੋਕ ਇਕਜੁੱਟ ਆ ਤੇ ਸੰਘਰਸ਼ਾਂ ਦੇ ਰਸਤੇ ਤੇ ਆ। ਤੇ ਇਹਨਾਂ ਦੀ ਗੁੰਡਾਗਰਦੀ ਇੰਨੀ ਵਧੀ ਹੋਈ ਆ, ਜਿੱਥੇ ਸਾਡੀਆਂ ਜ਼ਮੀਨਾਂ ਖੋਹਣ ਦੇ ਆਰਡੀਨੈਂਸ ਜਾਰੀ ਕੀਤੇ ਜਾ ਰਹੇ ਆ, ਕਾਨੂੰਨ ਬਣਾਏ ਜਾ ਰਹੇ ਆ, ਉੱਥੇ ਨਾਲ ਦੀ ਨਾਲ ਇਹ ਗੁੰਡਾਗਰਦੀ ਇੰਨਾ ਜਾਬਰ ਰੂਪ ਧਾਰਨ ਕਰ ਗਈ ਹੈ ਕਿ ਇੱਥੋਂ ਦਾ ਜਿਹੜਾ ਉੱਤਰ ਪ੍ਰਦੇਸ਼ ਦਾ ਯੋਗੀ ਨਾਮ ਦਾ ਗੁੰਡਾ, ਮੈਂ ਉਹਨੂੰ ਮੁੱਖ ਮੰਤਰੀ ਨਹੀਂ ਕਹਾਂਗਾ ਤੇ ਨਾ ਮੈਂ ਮੋਦੀ ਨੂੰ ਪ੍ਰਧਾਨ ਮੰਤਰੀ ਕਹਿੰਦਾ, ਤੇ ਜਿਹੜਾ ਯੋਗੀ ਨਾਮ ਦਾ ਗੁੰਡਾ, ਉਹਦੇ ਰਾਜ ਦੇ ਵਿੱਚ ਜੋ ਉੱਥੇ ਮਨੀਸ਼ਾ ਨਾਮ ਦੀ ਲੜਕੀ ਦੇ ਨਾਲ ਜੋ ਬਲਾਤਕਾਰ ਹੋਇਆ, ਉਦੋਂ ਉਸ ਤੋਂ ਬਾਅਦ ਉਹਦਾ ਮਰਡਰ, ਰੀੜ੍ਹ ਦੀਆਂ ਹੱਡੀਆਂ ਤੋੜ ਕੇ ਉਹਦੇ ਗੁਪਤ ਅੰਗਾਂ ਤੇ ਸੱਟਾਂ ਮਾਰ ਕੇ ਜੋ ਕੀਤਾ ਗਿਆ ਉਹਦੇ ਗੁੰਡਿਆਂ ਨੇ, ਆਰਐਸਐਸ ਦਿਆਂ ਨੇ, ਉਹ ਲਾਹਨਤਾਂ ਦੇ ਯੋਗ ਆ। ਇਹ ਪ੍ਰੋਟੈਸਟ ਸਾਰਾ ਇਹਨਾਂ ਦੇ ਨੀਤੀਆਂ ਦੇ ਵਿਰੋਧ ਵਿੱਚ ਆ, ਇਹਨਾਂ ਦੇ ਜ਼ਬਰ ਦੇ ਵਿਰੋਧ 'ਚ ਆ। ਤੇ ਮੈਂ ਲੋਕ ਇਨਕਲਾਬ ਮੰਚ ਟਾਂਡਾ ਵੱਲੋਂ ਤੇ ਅਧਿਆਪਕ ਜਥੇਬੰਦੀਆਂ ਵੱਲੋਂ ਕਿਸਾਨਾਂ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ ਸੰਘਰਸ਼ ਦੀ ਪੁਰਜ਼ੋਰ ਹਮਾਇਤ ਕਰਦਾ ਤੇ ਹਰ ਥਾਂ ਦੇ ਉੱਤੇ ਇਹਨਾਂ ਸੰਘਰਸ਼ਾਂ ਦੇ ਬਿਲਕੁਲ ਨਾਲ ਖੜੇ ਰਵਾਂਗੇ।